ਤਿੰਨ ਤਖਤਾਂ ਦੇ ਜਥੇਦਾਰ ਨੂੰ ਲਾਹੁਣ ਤੋਂ ਬਾਅਦ ਬਾਗੀ ਧੜੇ ਦੇ ਅੰਦਰ ਹਜੇ ਵੀ ਰੋਸ ਹੈ ਤੇ ਉੱਥੇ ਹੀ ਦੱਸ ਦਈਏ ਕਿ ਚਰਨਜੀਤ ਬਰਾੜ ਜਿਹੜੇ ਕਿ ਜਸਵੀਰ ਸਿੰਘ ਗੜੀ ਯਾਨੀ ਕਿ SGPC ਦੇ ਮੈਂਬਰਾਂ ਕੋਲ ਪਹੁੰਚੇ ਨੇ ਤੇ ਉੱਥੇ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਮੀਟਿੰਗ ਹੋਣ ਜਾ ਰਹੀ ਹੈ ਉਸ ਦੇ ਵਿੱਚ ਇਹ ਫੈਸਲੇ ਜਿਹੜੇ ਕਿ ਕਾਫੀ ਗੰਭੀਰ ਦੇ ਨਾਲ ਲਏ ਜਾਣ ਤੇ ਉੱਥੇ ਹੀ ਤਿੰਨ ਜਥੇਦਾਰਾਂ ਨੂੰ ਮੁੜ ਬਹਾਲ ਕੀਤਾ ਜਾਵੇ। ਤੇ ਦੂਜੇ ਪਾਸੇ ਉੱਥੇ ਹੀ ਨਵੇਂ ਜਥੇਦਾਰ ਨੂੰ ਲੈ ਕੇ ਹਜੇ ਵੀ ਜਿਹੜਾ ਕਿ ਸਿੱਖਾਂ ਦੇ ਵਿੱਚ ਘਮਸਾਣ ਜਾਰੀ ਹੈ ਤੇ ਜਿਸ ਦੇ ਤਹਿਤ ਕਈ ਜਥੇਦਾਰਾਂ ਨੂੰ ਜਿਹੜਾ ਕਿ ਲਾਹਿਆ ਵੀ ਗਿਆ ਤੇ ਇਸ ਦੇ ਦੌਰਾਨ ਹੁਣ ਬਾਗੀ ਧੜਾ ਵੀ ਲਗਾਤਾਰ ਕੁਝ ਬਾਦਲ ਧੜੇ ਨੂੰ ਲਲਕਾਰਦਾ ਹੋਇਆ ਨਜ਼ਰ ਆ ਰਿਹਾ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਚਰਨਜੀਤ ਬਰਾੜ ਦਾ ਕੀ ਕਹਿਣਾ।
ਸਾਰੇ ਸਿੱਖਾਂ ਦੀਆਂ ਭਾਵਨਾਵਾਂ ਇਹ ਹੈ ਕਿ ਕਿਤੇ ਨਾ ਕਿਤੇ ਲਿਆ ਕਿਤੇ ਰੋਕ ਲਾਉਣੀ ਪੈਣੀ ਹੈ ਕਿ ਜਿਹੜੇ ਜਦੋਂ ਮਰਜ਼ੀ ਜਥੇਦਾਰ ਸਾਹਿਬਾਨ ਨੂੰ ਹਟਾ ਦਿਓ, ਜਦੋਂ ਮਰਜ਼ੀ ਬਿਠਾ ਦਿਓ। ਔਰ ਸਾਡੀ ਇਹ ਬੇਨਤੀ ਹੈ ਕਿ ਤਿੰਨੋਂ ਜਥੇਦਾਰ ਸਾਹਿਬਾਨਾਂ ਨੂੰ ਕੱਲ੍ਹ ਨੂੰ, ਕਿਉਂਕਿ ਤੁਹਾਡੇ ਤੇ ਕੌਮ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਸ ਟਾਈਮ, ਕੱਲ੍ਹ ਨੂੰ ਤੁਸੀਂ ਅੰਤਰਿਮ ਕਮੇਟੀ ਦੇ ਵਿੱਚ ਬਹੁਤ ਵੱਡਾ ਇਨਸਾਫ ਕਰਵਾ ਸਕਦੇ ਹੋ। ਔਰ ਇਹਦੇ 'ਚ ਬੇਨਤੀ ਹੈ ਕਿ ਕਿਹਨੇ ਕਿੰਨੀ ਦੇਰ ਮੈਂਬਰ ਰਹਿਣਾ ਹੈ, ਕਿੰਨੇ ਦੇਰ ਨਹੀਂ, ਗਾਂਹ ਅੱਗੇ ਵੋਟਾਂ ਨਵੀਆਂ ਪੈਣੀਆਂ ਬਣਨੀਆਂ।
ਇੱਧਰ ਉਹਨਾਂ ਨੂੰ ਬਣਾ।
ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਵਾਰੀ ਕੱਲ੍ਹ ਨੂੰ ਵਿਧੀ ਵਿਧਾਨ ਦਾ ਵੀ ਮਤਾ ਪਾ ਦਿਓ ਕਿ ਜਨਰਲ ਇਜਲਾਸ 'ਚ ਕੋਈ ਵਿਧੀ ਵਿਧਾਨ ਬਣੇ। ਹਾਲਾਤ ਇਹ ਹੈ, ਇੱਕ ਇੱਕ ਮਿੰਟ ਮੇਰੀ ਪੂਰੀ ਹੋ ਲੈਣ ਦਿਓ। ਹਾਲਾਤ ਇਹ ਹੈ ਕਿ ਤੁਸੀਂ ਤਾਂ ਸਾਡੇ ਤੋਂ ਬਿਹਤਰ ਜਾਣਦੇ ਹੋ ਕਿ ਹੈੱਡ ਗ੍ਰੰਥੀ ਦਾ ਜਿਹੜਾ ਅਹੁਦਾ ਹੈ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨਾਲੋਂ ਵੀ ਸਿਧਾਂਤਿਕ ਤੌਰ ਤੇ ਉੱਪਰ ਹੈ। ਜੇ ਉਹਨਾਂ 'ਚ ਨੁਕਸ ਸੀ ਤਾਂ ਫਿਰ ਉੱਥੇ ਵੀ ਨਹੀਂ ਰਹਿਣਾ ਬਣਦਾ ਸੀ, ਤੇ ਨਾ ਕਿਸੇ ਨੂੰ ਕੌਮ ਨੂੰ ਕੋਈ ਨੁਕਸ ਦੱਸਿਆ ਤੇ ਨਾ ਕਿਸੇ ਨੂੰ ਪਤਾ ਲੱਗਿਆ। ਇਸ ਕਰਕੇ ਬੇਨਤੀ ਹੈ ਕਿ ਇਹ ਬਹੁਤ ਵੱਡਾ ਕੌਮ ਦੇ ਵਿੱਚ ਰੋਸ ਤੁਸੀਂ ਸਾਰਾ ਸਾਰਾ ਦਿਨ ਦੇਖ ਰਹੇ ਹੋ, ਇਹਨੂੰ ਕਿਰਪਾ ਕਰਕੇ ਅਸੀਂ ਤੁਹਾਨੂੰ ਜ਼ਾਤੀ ਤੌਰ ਤੇ ਬੇਨਤੀ ਇਹੀ ਕਰਨ ਆਏ ਹਾਂ ਕਿ ਇਹਨੂੰ ਹੱਲ ਕਢਾਓ, ਇਹੀ ਬੇਨਤੀ ਹੈ।
ਤੁਸੀਂ ਸਾਡੇ ਸਾਥੀ ਹੋ।
ਜਿਹੜਾ ਉਹ ਹੈ, ਉਹ ਉਹਨਾਂ ਨੇ ਆਪ ਉਹਨਾਂ ਨੇ ਕਿਹਾ ਸੀ ਕਿ ਮੈਂ ਦੋ ਪਾਸੇ ਜ਼ਿੰਮੇਵਾਰੀ ਨਹੀਂ ਸੰਭਾਲ ਸਕਦਾ। ਉਹ ਕੱਲ੍ਹ ਪਹਿਲਾਂ ਉਹਨਾਂ ਮੀਡੀਆ ਤੋਂ ਵੀ ਗਰੇਵਾਲ ਸਾਹਿਬ ਨੇ ਕਿਹਾ ਕਿ ਮੈਂ ਉਹ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿ ਰਿਹਾ, ਤੇ ਉਹਨਾਂ ਨੇ ਖੁਦ ਕਿਹਾ ਸੀ।
ਤੁਸੀਂ ਉਹਨਾਂ ਦੀ ਸਹੁੰ ਮੰਨ ਸਕਦੇ ਹੋ?
ਨਹੀਂ, ਚਲੋ ਦੇਖੋ, ਉਹਨਾਂ ਨੇ ਵੀ ਜਿਹੜਾ ਸਾਰੇ ਕੌਮ ਦਾ ਬਿਠਾਉਣਾ ਦਾ ਜੀ।
ਮਤਲਬ ਤਿੰਨ ਚਾਰ ਬੰਦਿਆਂ ਨੇ ਭੱਠਾ ਬਿਠਾਤਾ ਸਾਰੇ ਸਿਸਟਮ ਦਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ, ਉਹਨਾਂ ਨੂੰ ਛੱਡੋ ਤੁਸੀਂ, ਜਾਂ ਤੁਸੀਂ ਕੋਈ ਪੰਜ ਮੈਂਬਰ ਜਾ ਕੇ ਪੁੱਛ ਲੈਂਦੇ।
ਮੇਰੇ ਮਾਈਕ ਕੱਢਾ ਮੁੰਡੇ ਦੇ, ਇਹ ਮਾਰੇ ਬੰਦੇ ਕੋਲ ਰਹਿ ਗਏ ਇੱਧਰ।
ਔਰ ਇਹ ਕੋਈ ਨਹੀਂ ਹੈ ਜੀ, ਜਿਸ ਕਿਸਮ ਦਾ ਦਬਾਅ, ਪ੍ਰੈਸ਼ਰ, ਹਾਲਾਤ ਬਣ ਗਏ ਤੇ ਫਿਰ ਜਦੋਂ ਜਲਾਲਤ ਹੋਣ ਲੱਗ ਜੇ, ਮਤਲਬ ਇੱਥੋਂ ਫਿਰ ਬੰਦਾ ਹੋ ਸਕਦਾ। ਪਰ ਉਹਨਾਂ ਨੇ ਮੇਰੇ ਹਿਸਾਬ ਨਾਲ ਨਹੀਂ ਕਿਹਾ ਜੀ, ਕਿਉਂਕਿ ਅਸੀਂ ਵੀ 3-4 ਦਿਨ ਪਹਿਲਾਂ ਮਿਲ ਕੇ ਆਏ ਸੀ, ਤਾਂ ਉਹ ਕਹਿੰਦੇ ਸੀਗੇ ਵੀ ਸਾਰੇ ਇਮਾਨਦਾਰੀ ਨਾਲ ਭਰਤੀ ਕਰੋ, ਤਕੜੇ ਹੋ।
ਇਹਨੂੰ ਮਾਈਕ ਕੱਢਣ ਦੇ ਮੈਨੂੰ ਮਾੜਾ ਜਿਹਾ। ਕੱਢੋ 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 ਕੱਢੋ।
ਤੇ ਸਾਡੀ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਦੀਆਂ ਗੱਲਾਂ ਤੇ ਯਕੀਨ ਨਾ ਕਰੋ। ਤੁਸੀਂ ਧਾਰਮਿਕ ਬੋਡੀ ਹੋ, ਜੇ ਤੁਹਾਨੂੰ ਹਲੇ ਵੀ ਸ਼ੱਕ ਹੈ ਤੁਸੀਂ ਚਾਰ ਜਣੇ ਜਾਓ, ਕੱਲ੍ਹ ਦੀ ਮੀਟਿੰਗ ਤੋਂ ਪਹਿਲਾਂ ਗੱਲ ਕਰਕੇ ਆਓ।
ਤੇ ਕੋਈ ਨਾ ਕੋਈ ਹੱਲ ਕੱਢੋ ਕਿਰਪਾ ਕਰਕੇ।
ਜ਼ਰੂਰ ਕਰ ਲਾਂਗੇ।
ਆਪਣਾ ਬਣਦਾ ਰੋਲ ਆਪਾਂ ਭਰਾ ਜੀ ਪੂਰਾ ਕਰੀਏ,
ਹਾਂਜੀ ਹਾਂਜੀ, ਬਿਲਕੁਲ।
ਕੌਮ ਦਾ ਬੜਾ ਨੁਕਸਾਨ ਹੋ ਗਿਆ ਜੀ।
ਤਗੜੇ ਹੋ ਕੇ ਸਾਫ਼ ਕਰੀਏ।
ਗੜੀ ਸਾਹਿਬ, ਜੇ ਉਹਨਾਂ ਨੇ ਅਹੁਦਾ ਛੱਡਣਾ ਹੁੰਦਾ, ਆਪ ਵੀ ਤੁਹਾਨੂੰ ਬੇਨਤੀ ਕਰ ਦਿੰਦੇ ਵੀ ਮੈਂ ਨਹੀਂ ਰਹਿਣਾ ਚਾਹੁੰਦਾ।
ਉਹ ਤਾਂ ਐਸੇ ਲੋਕ ਹੈ ਜੀ, ਅਸੀਂ ਤਾਂ ਹੁਣ ਤੁਹਾਡੇ ਤੋਂ ਫੋਨ
ਗੱਲ ਪਤਾ ਕੀ ਹੈ, ਬੇਨਤੀ ਇਹ ਹੈ ਕਿ ਸਾਰਾ ਕੁਝ ਪਹਿਲਾਂ ਆਪਾਂ ਸਾਰੇ ਇਕੱਠੇ ਹੀ ਰਹੇ, ਸਾਰਾ ਕੁਝ ਹੀ ਦੇਖਦੇ ਰਹੇ ਪਹਿਲਾਂ ਵੀ। ਇਸ ਤੋਂ ਪਹਿਲਾਂ ਵੀ ਜਿੱਦਾਂ ਨੇ ਇਕੱਠੇ ਹੀ ਆ ਜੀ ਆਪਾਂ, ਭੈਣ ਭਰਾ ਸਾਰੇ ਇਕੱਠੇ ਹੀ ਆ।
ਤਾਂ ਹੀ ਚਲੋ ਚੱਲ ਕੇ ਆਏ ਨਾ ਅਸੀਂ।
ਨਹੀਂ ਨਹੀਂ, ਇਕੱਠੇ ਹੀ ਆ, ਭਰਾ ਆ ਆਪਾਂ ਸਾਰੇ।
ਗੱਲ ਤਾਂ ਸਿਧਾਂਤ ਦੀ ਹੈ,
ਬਾਕੀ ਪਹਿਲਾਂ ਵੀ
ਤਾਂ ਗੱਲ
ਸਿਧਾਂਤ ਨੂੰ
ਸਾਰਾ ਕੁਝ ਹੁੰਦਾ ਰਿਹਾ, ਪਹਿਲਾਂ ਵੀ ਇਦਾਂ ਹੀ ਚੱਲਦਾ ਰਿਹਾ।
ਤਾਂ ਦੀ ਗੱਲ।
ਪਹਿਲਾਂ ਵੀ ਐਗਜ਼ੈਕਟਿਵ ਬਦਲਦੀ ਰਹੀ ਹੈ, ਹੁਣ ਵੀ ਐਗਜ਼ੈਕਟਿਵ ਨੇ ਬਦਲਿਆ। ਜੋ ਸਿਸਟਮ ਪਹਿਲਾਂ ਸੀ ਉਹੀ ਹੋਣਾ ਹੋਇਆ।
ਨਹੀਂ, ਪਰ ਐ ਹੁੰਦਾ ਨਾ ਜੀ, ਪਹਿਲਾਂ ਵੀ ਜਿਹੜੇ ਬਦਲ ਗਏ, ਕਈ ਵਾਰੀ ਇਹ ਹੈਗਾ ਕਿ ਚਲੋ ਚੱਲੀ ਗਿਆ ਚੱਲੀ ਗਿਆ।
ਗੜੀ ਸਾਹਿਬ, ਇੱਕ ਮੈਂ
ਗਿਆਨੀ ਹਰਪ੍ਰੀਤ ਸਿੰਘ ਜੀ ਵਾਲਾ ਜਿਹੜਾ ਕੀਤਾ, ਭਾਵੇਂ ਧੱਕਾ ਹੋਇਆ, ਜੋ ਕੁਝ ਹੋਇਆ ਸਾਰਿਆਂ ਨੂੰ ਪਤਾ, ਪਰ ਕੌਮ ਉਹਦੇ ਤੇ ਫੇਰ ਵੀ ਇੱਕ ਹੋ ਗਿਆ ਸੀ ਵੀ ਚੱਲ ਕੋਈ ਨਹੀਂ, ਇੱਕ ਬਦਲ ਜਾ ਤੇ ਕੋਈ ਗੱਲ ਨਹੀਂ ਹੈ। ਇਹ ਤਾਂ ਜਦੋਂ ਸਾਰੇ ਇੱਕ ਝਟਕੇ 'ਚ ਹੀ ਤਿੰਨੇ ਦੇ ਤਿੰਨੇ ਹੀ ਬਦਲੇ ਗਏ, ਮਤਲਬ ਇਹ ਜ਼ਿਆਦਾ ਧੱਕਾ ਹੈ ਜੀ।
ਫਿਰ ਉਸ ਤਰ੍ਹਾਂ ਹੋਣਾ ਸੀ।
ਇਹਨੂੰ ਦੇਖੋ, ਆਪਾਂ ਕੌਮ 'ਚ ਹੀ ਰਹਿਣਾ।
ਬੇਨਤੀ ਪਤਾ ਕੀ ਹੈ, ਹੁਣ ਗਿਆਨੀ ਹਰਪ੍ਰੀਤ ਸਿੰਘ ਵਾਲੀ ਆ ਜਿਹੜੀ,
ਚਲੋ ਸਾਡੀ ਬੇਨਤੀ ਪ੍ਰਵਾਨ ਕਰੋ ਜੀ, ਬੇਨਤੀ ਪ੍ਰਵਾਨ ਕਰੋ ਜੀ।
ਨਹੀਂ, ਚਲੋ ਆਪਾਂ
ਉਹ ਉੱਥੇ ਕਮੇਟੀ ਗਈ ਸੀ, ਉਹ ਆਪਣਾ ਵਿਚਾਰ ਜ਼ਰੂਰ ਦਿੰਦੇ। ਜੇ ਉਸ ਤੇ ਨਾ ਗੌਰ ਹੁੰਦੀ ਫਿਰ ਉਹ ਉੱਥੇ ਇਤਰਾਜ਼ ਕਰ ਸਕਦੇ ਸੀ ਕਿ ਮੈਂ ਇਹਨਾਂ ਨੂੰ ਆਪਣਾ ਪੱਖ ਰੱਖਿਆ, ਇਹਨਾਂ ਨੇ ਮੇਰਾ ਪੱਖ ਸੁਣਿਆ ਨਹੀਂ। ਇੱਕ ਦਿਨ 4 ਘੰਟੇ ਬੈਠ ਕੇ ਆਏ ਨੇ, ਇੱਕ ਦਿਨ 2 ਘੰਟੇ ਉਹਨਾਂ ਦੇ ਘਰ ਬਹਿ ਕੇ ਆਏ ਨੇ ਖੁਦ ਵੀ ਜਥੇਦਾਰ ਨੇ ਉਹਨਾਂ ਨੂੰ ਬੁਲਾਉਣਾ ਨਹੀਂ, ਅਸੀਂ ਆਪ ਉਹਨਾਂ ਦੇ ਘਰ ਜਾਣਾ।
ਪਰ ਬੇਨਤੀ ਹੈ ਨਾ ਜੀ, ਬੇਨਤੀ ਹੈ, ਪਹਿਲੀ ਗੱਲ ਤਾਂ ਕਿ ਪਦਵੀਆਂ ਦੇ ਦਿੱਤੀਆਂ ਔਰ ਉਹ ਪਹਿਲਾਂ ਵੀ ਦਰਖਾਸਤ ਉਹਦੀ ਘੁੰਮਦੀ ਫਿਰਦੀ ਸੀ ਔਰ ਕਿਸੇ ਨੇ ਕੋਈ ਜੇ ਕੋਈ ਗੱਲ ਹੁੰਦੀ ਤਾਂ ਪਤਾ ਲੱਗ ਜਾਂਦਾ।
ਉਹਨਾਂ ਨੇ ਕੋਈ ਇਹ ਨਹੀਂ ਕੀਤਾ ਜੀ, ਆਪਣਾ ਪੱਖ ਹੀ।
12 ਸਾਲ ਕੋਰਟ 'ਚ ਕੇਸ ਚੱਲਿਆ, 12 ਸਾਲਾਂ 'ਚ ਇੱਕ ਵੀ ਇੰਨਾ ਐਲੀਗੇਸ਼ਨ ਕਿਤੇ ਹੁੰਦਾ? ਚਲੋ ਉਸ ਗੱਲ ਨੂੰ ਪਾਸੇ ਰੱਖ ਦਿਓ, ਜਿਹੜੇ ਸਾਡੇ ਤਖਤਾਂ ਦੇ ਜਥੇਦਾਰ ਹੈ ਉਹ ਤਾਂ ਵੱਡੀਆਂ ਅਦਾਲਤਾਂ ਮੂਹਰੇ ਨਹੀਂ ਪੇਸ਼ ਹੁੰਦੇ ਤੇ ਇੱਕ ਮਤਲਬ ਸਿਰਫ ਲੋਕਲ ਜਿਹੜਾ ਬੰਦਾ ਰੋਜ਼ ਹੀ
ਨਹੀਂ ਨਹੀਂ, ਲੋਕਲ ਤਾਂ ਉਹਨਾਂ ਕੋਲ ਪੇਸ਼ ਨਹੀਂ ਕੀਤਾ, ਉਹਨਾਂ ਦੇ ਘਰ ਗਏ ਨੇ, ਪੇਸ਼ ਹੋਣ
ਨਹੀਂ, ਪਰ ਨਹੀਂ ਬਣਦਾ
ਨਹੀਂ, ਜਦੋਂ ਅਕਾਲ ਤਖਤ ਸਾਹਿਬ ਨੇ
ਲਈ ਥੋੜਾ ਗਏ
ਨਹੀਂ ਸੀਗਾ ਨਾ ਜੀ।
ਜਥੇਦਾਰ ਨੇ ਬਿਆਨ ਦਿੱਤਾ ਸੀਗਾ ਵੀ ਲੋੜ ਨਹੀਂ।
ਉਸ ਘਰ ਤਾਂ ਜਾ ਸਕਦੇ ਆ ਨਾ।